ਇਹਨਾਂ ਜਥੇਦਾਰ ਸਾਹਿਬਾਨ ਨੇ ਆਪਣਾ ਫਰਜ਼ ਪੂਰਾ ਕਰਦਿਆਂ ਹੋਇਆਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਉਹਨਾਂ ਲੋਕਾਂ ਨੂੰ ਖੜੇ ਕੀਤਾ ਜਿਹੜੇ ਫਖਰੇ ਕੌਮ ਦਾ ਖਿਤਾਬ ਲੈ ਕੇ ਪੰਥਕ ਸਰਕਾਰ ਆਪਣੇ ਆਪ ਨੂੰ ਅਖਵਾ ਕੇ ਵੀ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਣੋਂ ਰੋਕੀਆਂ ਨਹੀਂ।
ਜੋ ਉਸ ਸਮੇਂ ਦੇ ਅਕਾਲੀ ਆਗੂ ਮੈਂ ਕਹਿ ਸਕਦਾ ਕਿ ਉਹ ਕਹਿੰਦੇ ਸੀ ਕਿ ਅਸੀਂ ਆਹ ਨਹੀਂ ਕੀਤਾ, ਆਹ ਨਹੀਂ ਕੀਤਾ, ਉਹਨਾਂ ਸਿਰ ਨੀਵਾਂ ਕਰਕੇ ਸਭ ਕੁਝ ਮੰਨਿਆ। ਇਹ ਸਿਰਫ ਤੇ ਸਿਰਫ ਇਹਨਾਂ ਜਥੇਦਾਰਾਂ ਦੀ ਦੇਣ ਆ।
ਸਿੱਖ ਕਲਚਰ ਸੁਸਾਇਟੀ ਗੁਰਦੁਆਰਾ ਸਾਹਿਬ ਜੀ ਦੀ ਬਹੁਤ ਵੱਡੀ ਸਟੇਜ ਹੈ ਔਰ ਇੱਥੋਂ ਦਿੱਤੀ ਹੋਈ ਆਵਾਜ਼ ਦੁਨੀਆ ਭਰ ਦੇ ਕੋਨੇ-ਕੋਨੇ ਦੇ ਵਿੱਚ ਪਹੁੰਚਦੀ ਹੈ। ਸੋ ਦਾਸ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ ਹੈ ਕਿ ਇਸ ਸਟੇਜ ਉੱਤੋਂ ਬੋਲਣ ਦਾ ਦਾਸ ਨੂੰ ਮੌਕਾ ਮਿਲਿਆ।
ਜੋ ਸਿੱਖ ਪੰਥ ਵਿੱਚ ਬਹੁਤ ਲੰਮੇ ਸਮੇਂ ਤੋਂ ਗਿਰਾਵਟ ਆ ਚੁੱਕੀ ਸੀ, ਅਕਾਲ ਤਖਤ ਨੇ ਆਪਣਾ ਫਰਜ਼ ਸਮਝਦੇ ਹੋਏ ਉਸ ਗਿਰਾਵਟ ਨੂੰ ਉੱਚੀਆਂ ਉਚਾਈਆਂ ਤੇ ਲਿਜਾਣ ਦੀ ਪੂਰੀ ਕੋਸ਼ਿਸ਼ ਕੀਤੀ, ਜਿਹਦਾ ਸਮੁੱਚੇ ਸੰਸਾਰ ਵਿੱਚ ਬਹੁਤ ਸਤਿਕਾਰ ਕੀਤਾ ਗਿਆ।
ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਸੁਲਤਾਨ ਸਿੰਘ ਅਮਰੀਕਾ ਫੇਰੀ ਤੇ ਪਹੁੰਚੇ ਹੋਏ ਨੇ, ਜਿੱਥੇ ਉਹਨਾਂ ਨੂੰ ਪਿਛਲੇ ਸਾਲ ਦਸੰਬਰ ਮਹੀਨੇ ਦੇ ਵਿੱਚ akalidal ਦੇ ਖਿਲਾਫ ਬੇਬਾਕ ਫੈਸਲੇ ਲੈਣ ਦੇ ਲਈ ਸਨਮਾਨਿਤ ਕੀਤਾ ਗਿਆ। ਇਸ ਮੌਕੇ ਵੱਖ-ਵੱਖ ਗੁਰੂ ਘਰ ਦੀਆਂ ਪ੍ਰਬੰਧਕ ਕਮੇਟੀਆਂ ਮੌਜੂਦ ਰਹੀਆਂ ਅਤੇ ਸਭ ਨੇ ਗਿਆਨੀ ਸੁਲਤਾਨ ਸਿੰਘ ਦੀ ਤਾਰੀਫ ਕੀਤੀ। ਪਿਛਲੇ ਸਾਲ ਦਸੰਬਰ ਮਹੀਨੇ ਦੇ ਵਿੱਚ ਸੁਖਬੀਰ ਸਿੰਘ ਬਾਦਲ ਸਮੇਤ ਵੱਖ-ਵੱਖ ਅਕਾਲੀ ਆਗੂਆਂ ਨੂੰ ਧਾਰਮਿਕ ਸਜ਼ਾ ਸੁਣਾਉਣ ਵਾਲੇ ਜਥੇਦਾਰ ਸਹਿਬਾਨਾਂ ਦੇ ਵਿੱਚ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਸੁਲਤਾਨ ਸਿੰਘ ਵੀ ਸ਼ਾਮਿਲ ਸਨ। ਉਹਨਾਂ ਦੇ ਇਸ ਬੇਬਾਕ ਫੈਸਲੇ ਤੋਂ ਵਿਦੇਸ਼ਾਂ ਵਿੱਚ ਵਸਦੇ ਸਿੱਖ ਭਾਈਚਾਰੇ ਦੇ ਵਿੱਚ ਕਾਫੀ ਸੰਤੁਸ਼ਟੀ ਅਤੇ ਖੁਸ਼ੀ ਦੀ ਲਹਿਰ ਦੌੜੀ। ਪੰਥਕ ਜਾਣ ਪਹਿਚਾਣ ਵਾਲੇ ਇਸ ਫੈਸਲੇ ਨੇ ਸਿੱਖ ਕੌਮ ਦੇ ਵਿੱਚ ਨਵਾਂ ਹੌਸਲਾ ਭਰਿਆ ਅਤੇ ਵਿਦੇਸ਼ੀ ਸੰਗਤ ਨੇ ਉਹਨਾਂ ਨਾਲ ਮੁਲਾਕਾਤ ਦੀ ਖਾਹਿਸ਼ ਜ਼ਾਹਿਰ ਕੀਤੀ। ਇਸ ਤੋਂ ਬਾਅਦ ਸਾਬਕਾ ਜਥੇਦਾਰ ਗਿਆਨੀ ਸੁਲਤਾਨ ਸਿੰਘ ਨੂੰ ਬਹੁਤ ਹੀ ਇੱਜ਼ਤ ਦੇ ਨਾਲ ਗਿਆਨੀ ਭੁਪਿੰਦਰ ਸਿੰਘ ਹੁਣਾਂ ਦੇ ਵੱਲੋਂ ਅਮਰੀਕਾ ਦੀ ਧਰਤੀ ਤੇ ਬੁਲਾਇਆ ਗਿਆ, ਜਿੱਥੇ ਜਿਵੇਂ ਹੀ ਉਹ ਨਿਊਯਾਰਕ ਪਹੁੰਚੇ ਸੰਗਤਾਂ ਦੇ ਵੱਲੋਂ ਉਹਨਾਂ ਦਾ ਬੇਹੱਦ ਸ਼ਾਨਦਾਰ ਸਵਾਗਤ ਕੀਤਾ ਗਿਆ, ਜਿਸ ਸੰਬੰਧੀ ਗਿਆਨੀ ਭੁਪਿੰਦਰ ਸਿੰਘ ਹੁਣਾਂ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ।
ਜੋ ਸਾਡੀਆਂ ਸਰਕਾਰਾਂ ਨੇ ਕੀਤਾ ਉਹ ਵੀ ਸਾਡੇ ਸਾਹਮਣੇ ਹੈ। ਸੋ ਮੈਂ ਬੇਨਤੀ ਕਰਾਂ, ਕਿਉਂਕਿ ਬਹੁਤਾ ਲੰਬਾ ਸਮਾਂ ਨਹੀਂ, ਕਿ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਸਾਬਕਾ ਜਥੇਦਾਰ ਸਾਹਿਬਾਨ ਅਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਬਾਬਾ ਬੁੱਢਾ ਸਾਹਿਬ ਦੇ ਸਥਾਨ ਦੇ ਉੱਤੇ ਸੇਵਾ ਨਿਭਾਉਣ ਵਾਲੇ ਸਤਿਕਾਰਯੋਗ ਸਿੰਘ ਸਾਹਿਬ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਉਹ ਸਾਡੇ ਵਿੱਚ ਅੱਜ ਪਹੁੰਚੇ ਹਨ।
ਪਰਸੋਂ ਦੋ ਦਸੰਬਰ ਦਾ ਦਿਹਾੜਾ ਆ ਰਿਹਾ ਹੈ, ਪੂਰਾ ਇੱਕ ਸਾਲ ਪਰਸੋਂ ਸਾਧ ਸੰਗਤ ਜੀ ਹੋ ਜਾਣਾ ਹੈ। ਸਿੱਖ ਧਰਮ ਦੇ ਵਿੱਚ ਇੱਕ ਨਿਵੇਕਲਾ ਇਨਕਲਾਬ ਅਕਾਲੀ ਫੂਲਾ ਸਿੰਘ ਜਥੇਦਾਰ ਤੋਂ ਬਾਅਦ ਆਇਆ ਸੀ, ਜਦੋਂ ਮੌਕੇ ਦੇ ਸਾਮ ਰਾਜਾ ਨੂੰ ਸਿੱਖ ਧਰਮ ਦੇ ਉਹਨਾਂ ਜਿਹੜਾ ਨੂੰ ਜਿਨ੍ਹਾਂ ਸਥਾਨਾਂ ਦੀਆਂ ਸੇਵਾਵਾਂ ਮਿਲੀਆਂ ਔਰ ਜਿਨ੍ਹਾਂ ਦਾ ਉਹ ਫਰਜ਼ ਬਣਦਾ ਸੀ ਪੂਰਿਆਂ ਕਰਨ ਦਾ, ਪਿਛਲੇ ਸਮਾਂ ਤੋਂ ਬਹੁਤ ਜ਼ਿਆਦਾ ਸਾਡੇ ਵਿੱਚ ਗਿਰਾਵਟ ਤੇ ਘਾਟ ਆ ਰਹੀ ਸੀ, ਪਰ ਉਸ ਸਮੇਂ ਇਹਨਾਂ ਜਥੇਦਾਰ ਸਾਹਿਬਾਨ ਨੇ ਆਪਣਾ ਫਰਜ਼ ਪੂਰਾ ਕਰਦਿਆਂ ਹੋਇਆਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਉਹਨਾਂ ਲੋਕਾਂ ਨੂੰ ਖੜੇ ਕੀਤਾ ਜਿਹੜੇ ਫਖਰੇ ਕੌਮ ਦਾ ਖਿਤਾਬ ਲੈ ਕੇ ਪੰਥਕ ਸਰਕਾਰ ਆਪਣੇ ਆਪ ਨੂੰ ਅਖਵਾ ਕੇ ਵੀ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਣੋਂ ਰੋਕੀਆਂ ਨਹੀਂ। ਸਿੱਖਾਂ ਦੇ ਉੱਤੇ ਗੋਲੀਆਂ ਚੱਲੀਆਂ, ਉਹਨਾਂ ਨੂੰ ਸਜ਼ਾਵਾਂ ਬਜਾਉਣ ਦੀ ਬਜਾਏ ਸਗੋਂ ਉਹਨਾਂ ਦਾ ਪੱਖ ਪੂਰਦੇ ਰਹੇ ਔਰ ਉਹ ਲੋਕ ਜਿਹੜੇ ਗੁਰੂ ਸਾਹਿਬ ਦੀ ਬਰੋਬਰਤਾ ਕਰਦੇ ਰਹੇ ਉਹਨਾਂ ਨੂੰ ਮਾਫੀਆਂ ਦਿਵਾਉਂਦੇ ਰਹੇ ਔਰ ਅਖਬਾਰਾਂ ਦੇ ਵਿੱਚ ਲੱਖਾਂ ਰੁਪਈਆ ਸ਼੍ਰੋਮਣੀ ਕਮੇਟੀ ਸਿੱਖ ਧਰਮ ਦੇ ਪੈਰੋਕਾਰਾਂ ਦੀ ਗੋਲਕ ਦੀ ਮਾਇਆ ਦਾ ਉਹਨਾਂ ਦੇ ਉੱਤੇ ਲਾਉਂਦੇ ਰਹੇ। ਪਰ ਜਦੋਂ ਇਹ ਸਮਾਂ ਦੋ ਦਸੰਬਰ ਦਾ ਪਰਸੋਂ ਦਾ ਆਇਆ ਤਾਂ ਉਹਨਾਂ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਉੱਤੇ ਖੜਾ ਕਰਕੇ ਉਹਨਾਂ ਦੇ ਕੋਲੋਂ ਇਹ ਸਾਰਾ ਕੁਝ ਮਨਵਾਇਆ ਗਿਆ। ਔਰ ਇਹ ਕੋਈ ਲੁਕੀ ਛਿਪੀ ਬਾਤ ਨਹੀਂ ਹੈ, ਆਪ ਜੀ ਨੇ ਬਕਾਇਦਾ ਸੋਸ਼ਲ ਮੀਡੀਆ ਦੇ ਉੱਤੇ ਵੇਖਿਆ ਹੈ, ਜੋ ਕਿਹਾ ਗਿਆ ਉਹ ਅਕਾਲ ਜਥੇਦਾਰ ਸਾਹਿਬਾਨਾਂ ਦਾ ਉਹ ਉਹਨਾਂ ਨੇ ਸੱਤ ਕਰਕੇ ਮੰਨਿਆ। ਸੋ ਉਹਦੇ ਵਾਸਤੇ ਇੱਕ ਸਾਲ ਦਾ ਸਮਾਂ ਬਹੁਤ ਸੰਤਾਪ ਭੋਗਣਾ ਪਿਆ ਹੈ। ਕਹਿਣਾ ਸੌਖਾ ਹੈ ਕਿ ਖੜਾ ਹੋ ਕੇ ਗੱਲ ਕਰੋ, ਪਰ ਜਿਹੜੇ ਗੱਲ ਕਰਦੇ ਨੇ ਉਹਨਾਂ ਨੂੰ ਬਾਅਦ 'ਚ ਉਹਦਾ ਇਵਜ਼ਾਨਾ ਕੀ ਭੋਗਣਾ ਪੈਂਦਾ ਹੈ, ਇਹ ਤੁਹਾਡੀਆਂ ਅੱਖਾਂ ਦੇ ਸਾਹਮਣੇ ਹੈ ਕਿ ਤਿੰਨੋਂ ਜਥੇਦਾਰਾਂ ਨੂੰ ਉਹਨਾਂ ਦੀਆਂ ਸੇਵਾਵਾਂ ਤੋਂ ਲਾਂਭੇ ਕਰ ਦਿੱਤਾ ਗਿਆ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ, ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਹੁਣਾਂ ਨੂੰ ਔਰ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਹੁਣਾਂ ਨੂੰ। ਮੈਂ ਉਹਨਾਂ ਜਥੇਦਾਰਾਂ ਦੀ ਗੱਲ ਨਹੀਂ ਕਰਦਾ ਕਿਉਂਕਿ ਉਹ ਤੇ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਕੁਝ ਤੁਸੀਂ ਸੁਣਦੇ ਵੇਖਦੇ ਆਏ ਹੋ, ਪਰ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਹੁਣਾਂ ਨੇ, ਮੈਂ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਖਲੋਤਾ, ਮੈਂ ਇਹਨਾਂ ਨੂੰ ਕਦੇ ਪਹਿਲਾਂ ਨਹੀਂ ਮਿਲਿਆ। ਜਦੋਂ ਸਾਨੂੰ ਇਸ ਭਾਜੀ ਰਘਬੀਰ ਸਿੰਘ ਨੂੰ ਪਤਾ, ਜਦੋਂ ਇਹ ਵਾਕਿਆ ਹੋਇਆ ਸਾਡਾ ਉਦੋਂ ਰਾਬਤਾ ਨਾਲ ਕਾਇਮ ਹੋਇਆ ਔਰ ਜੋ ਹਾਲਾਤ ਬਣੇ ਇੱਕ ਸਾਲ ਦੇ ਵਿੱਚ ਜੋ ਇਹਨਾਂ ਨੇ ਸੰਤਾਪ ਤੋਂ ਔਖਾ ਸਮਾਂ ਭੋਗਿਆ ਹੈ ਉਹ ਸਿਰਫ ਬਿਆਨ ਨਹੀਂ ਕੀਤਾ ਜਾ ਸਕਦਾ, ਮਹਿਸੂਸ ਹੀ ਕੀਤਾ ਜਾ ਸਕਦਾ, ਕਿਉਂਕਿ ਸਟੇਜਾਂ ਤੋਂ ਬਹੁਤ ਕੁਝ ਬੋਲਣ ਨੂੰ ਹੈ, ਪਰ ਆਪਾਂ ਇਹਨਾਂ ਨੂੰ ਖਤਰੇ ਵਿੱਚ ਨਹੀਂ ਪਾਉਣਾ ਕਿਉਂਕਿ ਸਾਡੇ ਸਤਿਕਾਰਯੋਗ ਸਿੰਘ ਸਾਹਿਬ ਨੇ ਔਰ ਅੱਜ ਵੀ ਆਪਣੇ ਉਸ ਫੈਸਲੇ ਦੇ ਉੱਤੇ ਦ੍ਰਿੜ ਨੇ ਔਰ ਉਹਨਾਂ ਦੀ ਈਣ ਨਹੀਂ ਮੰਨੀ। ਨਾਲ ਹੀ ਇਹੀ ਕੋਸ਼ਿਸ਼ ਹੈ ਕਿ ਸਾਡਾ ਪੰਥ ਇਕੱਠਾ ਹੋਵੇ, ਸਾਡੀ ਜਿਹੜੀ ਤਾਕਤ ਮਜ਼ਬੂਤ ਹੋਵੇ, ਜਿਹੜੇ ਅੱਜ ਬਾਹਰੋਂ ਲੋਕ ਸਾਡੇ ਉੱਤੇ ਆ ਕੇ ਰਾਜ ਕਰ ਰਹੇ ਨੇ, ਸਾਡੀਆਂ ਸਰਕਾਰਾਂ ਹੋਣ ਔਰ ਅਸੀਂ ਮਾਣ ਨਾਲ ਆਪਣੀਆਂ ਦਸਤਾਰਾਂ ਨੂੰ ਉੱਚਾ ਕਰਕੇ ਚੱਲੀਏ।
ਅਮਰੀਕਾ ਪਹੁੰਚਣ ਤੇ ਵੱਖ-ਵੱਖ ਗੁਰੂ ਘਰਾਂ ਦੀਆਂ ਕਮੇਟੀਆਂ ਦੇ ਵੱਲੋਂ ਉਹਨਾਂ ਦਾ ਵੱਡੇ ਪੱਧਰ ਤੇ ਸਵਾਗਤ ਕੀਤਾ ਗਿਆ। ਸਭ ਤੋਂ ਪਹਿਲਾਂ ਉਹ ਗੁਰਦੁਆਰਾ ਸ਼ਹੀਦਾਂ ਵਿਖੇ ਪਹੁੰਚੇ, ਜਿੱਥੇ ਉਹਨਾਂ ਦਾ ਸਨਮਾਨ ਕੀਤਾ ਗਿਆ। ਉਸ ਤੋਂ ਬਾਅਦ ਉਹ ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਪਹੁੰਚੇ, ਜਿੱਥੇ ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਅਤੇ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਦੀ ਕਮੇਟੀ ਦੇ ਵੱਲੋਂ ਸਾਂਝੇ ਤੌਰ ਤੇ ਉਹਨਾਂ ਦਾ ਵੱਡਾ ਸਨਮਾਨ ਕੀਤਾ ਗਿਆ। ਇਸ ਦੌਰਾਨ ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਦੇ ਪ੍ਰਧਾਨ ਦਵਿੰਦਰ ਸਿੰਘ ਬੋਪਾਰਾਏ ਨੇ ਗਿਆਨੀ ਸੁਲਤਾਨ ਸਿੰਘ ਦੀਆਂ ਧਾਰਮਿਕ ਸੇਵਾਵਾਂ ਦੀ ਤਾਰੀਫ ਕੀਤੀ ਅਤੇ ਗਿਆਨੀ ਸੁਲਤਾਨ ਸਿੰਘ ਨੇ ਬੜੀ ਨਿਮਰਤਾ ਦੇ ਨਾਲ ਸਭ ਦਾ ਧੰਨਵਾਦ ਕੀਤਾ।
ਅਸੀਂ ਆਪਣੀ ਕੌਮ ਦੇ ਜਥੇਦਾਰ ਥਾਪਦੇ ਹਾਂ ਤੇ ਉਹਨਾਂ ਕੋਲ ਸੇਧ ਲੈਂਦੇ ਹਾਂ ਤੇ ਬੜੀ ਆਸ ਰੱਖੀ ਜਾਂਦੀ ਆ, ਤੇ ਜਿਨ੍ਹਾਂ ਤੇ ਆਸ ਰੱਖੀ ਜਾਂਦੀ ਹੈ, ਜਦੋਂ ਉਹਨਾਂ ਨੂੰ ਚੱਲਣ ਨਾ ਦਿੱਤਾ ਜਾਵੇ, ਫਿਰ ਜਿਹੜੇ ਪਿਆਰ ਵਾਲੇ ਸਿੱਖ ਆ, ਜਿਹੜੇ ਤਖਤਾਂ ਨੂੰ ਪਿਆਰ ਕਰਦੇ ਨੇ, ਉਹਨਾਂ ਦਾ ਹਿਰਦਾ ਵਲੂੰਧਿਆ ਜਾਂਦਾ। ਉਹਨਾਂ ਨੂੰ ਪੁੱਛਿਆ ਜਾਂਦਾ ਕਿ ਉਹਨਾਂ ਤੇ ਕੀ ਬੀਤਦੀ ਆ। ਸਾਡੇ ਜਿਹੜੇ ਤਖਤਾਂ ਦੇ ਜਥੇਦਾਰ ਨੇ, ਇਹਨਾਂ ਦਾ ਬੜਾ ਮਾਣ ਸਨਮਾਨ ਆ, ਬੜੀ ਉੱਚੀ ਹਸਤੀ ਆ, ਪਰ ਜਿਹੜੇ ਕੌਮ ਦੇ ਠੇਕੇਦਾਰ ਨੇ, ਉਹਨਾਂ ਨੂੰ ਉਹਨਾਂ ਬੜੀ ਕੋਸ਼ਿਸ਼ ਕੀਤੀ ਆ ਵੀ ਇਸ ਚੀਜ਼ ਨੂੰ ਆਪਣੇ ਅੰਡਰ ਰੱਖਿਆ ਜਾਏ। ਪਰ ਮੈਂ ਕਹਿੰਦਾ ਕਿ ਇਹਨਾਂ ਜਥੇਦਾਰਾਂ ਦਾ ਕੋਟਨ ਕੋਟ ਧੰਨਵਾਦ ਆ, ਜਿਨ੍ਹਾਂ ਉਸ ਫਲੀਸ ਤੇ ਖਲੋ ਕੇ ਜੋ ਉਸ ਸਮੇਂ ਦੇ ਅਕਾਲੀ ਆਗੂ ਮੈਂ ਕਹਿ ਸਕਦਾ ਕਿ ਉਹ ਕਹਿੰਦੇ ਸੀ ਕਿ ਅਸੀਂ ਆਹ ਨਹੀਂ ਕੀਤਾ, ਆਹ ਨਹੀਂ ਕੀਤਾ, ਉਹਨਾਂ ਸਿਰ ਨੀਵਾਂ ਕਰਕੇ ਸਭ ਕੁਝ ਮੰਨਿਆ। ਇਹ ਸਿਰਫ ਤੇ ਸਿਰਫ ਇਹਨਾਂ ਜਥੇਦਾਰਾਂ ਦੀ ਦੇਣ ਆ।
ਸਿੱਖ ਕਲਚਰ ਸੁਸਾਇਟੀ ਗੁਰਦੁਆਰਾ ਸਾਹਿਬ ਜੀ ਦੀ ਬਹੁਤ ਵੱਡੀ ਸਟੇਜ ਹੈ ਔਰ ਇੱਥੋਂ ਦਿੱਤੀ ਹੋਈ ਆਵਾਜ਼ ਦੁਨੀਆ ਭਰ ਦੇ ਕੋਨੇ-ਕੋਨੇ ਦੇ ਵਿੱਚ ਪਹੁੰਚਦੀ ਹੈ। ਸੋ ਦਾਸ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ ਹੈ ਕਿ ਇਸ ਸਟੇਜ ਉੱਤੋਂ ਬੋਲਣ ਦਾ ਦਾਸ ਨੂੰ ਮੌਕਾ ਮਿਲਿਆ। ਸੋ ਦਾਸ ਜਿੱਥੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਕੋਟਾਨ ਕੋਟ ਧੰਨਵਾਦ ਕਰਦਾ ਹੈ, ਇੱਥੋਂ ਦੀ ਸਾਰੀ ਹੀ ਪ੍ਰਬੰਧਕ ਕਮੇਟੀ, ਸਰਦਾਰ ਦਵਿੰਦਰ ਸਿੰਘ ਜੀ ਬੋਪਾਰਾਏ ਪ੍ਰਧਾਨ ਜੀ, ਕੰਗ ਜੀ ਢਿੱਲੋਂ ਸਾਹਿਬ, ਸਾਰੀ ਹੀ ਪ੍ਰਬੰਧਕ ਕਮੇਟੀ ਔਰ ਗਿਆਨੀ ਧਰਮਵੀਰ ਸਿੰਘ ਜੀ ਪੰਥ ਦੇ ਮਹਾਨ ਵਿਦਵਾਨ ਜੋ ਇੱਥੇ ਮੁੱਖ ਗ੍ਰੰਥੀ ਸਾਹਿਬ ਜੀ ਦੀ ਸੇਵਾ ਨਿਭਾ ਰਹੇ ਨੇ, ਉਹਨਾਂ ਦਾ ਵੀ ਧੰਨਵਾਦ ਕਰਦਾ ਹੈ ਔਰ ਤਹਿ ਦਿਲੋਂ ਧੰਨਵਾਦ ਕਰਦਾ ਹੈ ਭਾਈ ਸਾਹਿਬ ਭਾਈ ਭੁਪਿੰਦਰ ਸਿੰਘ ਜੀ ਹੋਰਾਂ ਦਾ ਔਰ ਮੇਰੇ ਬੜੇ ਪਿਆਰੇ ਵੀਰ ਭਾਈ ਗੁਰਵਿੰਦਰ ਸਿੰਘ ਜੀ ਬਬਲੂ ਜੀ ਜੋ ਇੰਡੀਆ ਦੇ ਵਿੱਚ ਹਨ ਹੁਣ ਇਸ ਵਕਤ, ਉਹਨਾਂ ਦਾ। ਇਹਨਾਂ ਨੇ ਦਾਸ ਦਾ ਜਿਹੜਾ ਵੀਜ਼ਾ ਸੀ, ਮੈਂ ਇਹਨਾਂ ਨੂੰ ਨਹੀਂ ਕਿਹਾ ਕਿਉਂਕਿ ਮੈਂ ਇਹਨਾਂ ਨੂੰ ਪਹਿਲਾਂ ਮਿਲਿਆ ਹੀ ਨਹੀਂ। ਭਾਈ ਭੁਪਿੰਦਰ ਸਿੰਘ ਜੀ ਦੇ ਨਾਲ ਮੇਰੀ ਕੋਈ ਪਛਾਣ ਨਹੀਂ ਸੀ। ਦੋ ਦਸੰਬਰ ਦੇ ਫੈਸਲੇ ਤੋਂ ਬਾਅਦ ਇਹਨਾਂ ਨੇ ਆਪ ਹੀ ਇਹ ਸਮਝਿਆ ਕਿ ਹੁਣ ਸਿੰਘ ਸਾਹਿਬ ਜੀ ਤੁਹਾਨੂੰ ਵੀਜ਼ੇ ਦੀ ਲੋੜ ਹੈ। ਮੇਰੇ ਕਹਿਣ ਤੋਂ ਬਗੈਰ ਭਾਈ ਸਾਹਿਬ ਜੀ ਹੋਣਾਂ ਨੇ ਮੇਰਾ ਵੀਜ਼ਾ ਕਰਵਾਇਆ। ਮੈਂ ਇਸ ਸਟੇਜ ਉੱਤੋਂ ਭਾਈ ਸਾਹਿਬ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਔਰ ਆਪ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਸ਼ ਕੀਤਾ, ਇਸ ਸਟੇਜ ਉੱਤੋਂ ਬੋਲਣ ਦਾ ਮੌਕਾ ਦਿੱਤਾ। ਇੰਨੀ ਹਾਜ਼ਰੀ ਦਾਸ ਦੀ ਆਪ ਜੀ ਨੇ ਪ੍ਰਵਾਨ ਕਰਨੀ। ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਗੁਰੂ ਵਾਲੇ ਬਣ ਕੇ ਆਪਣਾ ਜੀਵਨ ਸਫਲਾ ਕਰੋ।
ਉਚੇਚੇ ਤੌਰ ਤੇ ਅਸੀਂ ਸਾਡੇ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਉਹ ਗੁਰਦੁਆਰਾ ਸਿੱਖ ਸੁਸਾਇਟੀ ਦੇ ਵਿੱਚ ਆਏ ਨੇ। ਅਸੀਂ ਇਹਨਾਂ ਨੂੰ ਜੀ ਆਇਆਂ ਕਹਿੰਦੇ ਆ ਤੇ ਇਸੇ ਤਰ੍ਹਾਂ ਹੀ ਕੌਮ ਦੇ ਜਿਹੜੇ ਆ ਤੁਸੀਂ ਆਪਣੇ ਫੈਸਲੇ ਲਓ, ਕਿਉਂਕਿ ਜਦੋਂ ਕੋਈ ਵੀ ਸਿੰਘ ਕੌਮ ਦੇ ਹੱਕ ਦੇ ਵਿੱਚ ਫੈਸਲਾ ਲੈਂਦਾ ਤੇ ਸਿੱਖ ਕੌਮ ਜਿਹੜੀ ਆ ਹਮੇਸ਼ਾ ਹੀ ਉਹਨੂੰ ਯਾਦ ਰੱਖਦੀ ਆ। ਇਸ ਕਰਕੇ ਸਿੰਘ ਸਾਹਿਬ, ਤੁਹਾਡੀ ਇੱਥੇ ਅਮਰੀਕਾ ਦੇ ਵਿੱਚ ਬਹੁਤ ਜ਼ਿਆਦੀ ਤੁਹਾਡੀ ਸ਼ਾਨੋ ਸ਼ਾਨ ਦੇ ਨਾਲ ਕਦਰ ਆ, ਤੁਹਾਡਾ ਮਾਣ ਸਨਮਾਨ ਆ, ਤੇ ਇਸ ਕਰਕੇ ਤੁਹਾਨੂੰ ਸਾਰੇ ਜਿਹੜੀ ਸੰਗਤਾਂ ਜਿਹੜੀਆਂ ਲਾਈਕ ਕਰਦੀਆਂ ਤੇ ਤੁਸੀਂ ਆਪਣੇ ਖੁੱਲ੍ਹੇ ਹੋ ਕੇ ਆਪਣੇ ਫੈਸਲੇ ਜਿਹੜੇ ਆ ਸਿੱਖ ਕੌਮ ਦੇ ਪੱਖ 'ਚ ਲਓ।
ਇਸ ਮੌਕੇ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਦੀ ਪੂਰੀ ਕਮੇਟੀ ਵੀ ਉਚੇਚੇ ਤੌਰ ਤੇ ਹਾਜ਼ਰ ਰਹੀ। ਰਘਬੀਰ ਸਿੰਘ ਸੁਭਾਨਪੁਰ ਅਤੇ ਸੁਖਜਿੰਦਰ ਸਿੰਘ ਸੁਭਾਨਪੁਰ ਦੇ ਵੱਲੋਂ ਗਿਆਨੀ ਸੁਲਤਾਨ ਸਿੰਘ ਜੀ ਦੀਆਂ ਪੰਥਕ ਸੇਵਾਵਾਂ ਦੀ ਵਡਿਆਈ ਕਰਦਿਆਂ ਆਪਣੇ ਵਿਚਾਰ ਸਾਂਝੇ ਕੀਤੇ ਗਏ ਅਤੇ ਕਿਹਾ ਕਿ ਸਿੱਖ ਪੰਥ ਨੂੰ ਅਜਿਹੇ ਸਿੰਘ ਸਹਿਬਾਨ ਦੀ ਹਮੇਸ਼ਾ ਲੋੜ ਹੈ।
ਕਿ ਆਪ ਨੂੰ ਸਭ ਪਤਾ ਹੈ ਕਿ ਸਿੱਖ ਇਤਿਹਾਸ ਵਿੱਚ ਸੁਨਹਿਰੀ ਅੱਖਰਾਂ ਵਿੱਚ ਲਿਖਿਆ ਜਾਣ ਵਾਲਾ ਦੋ ਦਸੰਬਰ ਦਾ ਫੈਸਲਾ, ਇਤਿਹਾਸਕ ਫੈਸਲਾ ਜੋ ਆਇਆ ਸੀ, ਉਹਨਾਂ ਵਿੱਚ ਜਥੇਦਾਰ ਸਾਹਿਬ ਸੁਲਤਾਨ ਸਿੰਘ ਨੇ ਬਹੁਤ ਹੀ ਬਖੂਬੀ ਨਾਲ ਆਪਣੀ ਭੂਮਿਕਾ ਨਿਭਾਈ ਸੀ। ਜੋ ਸਿੱਖ ਪੰਥ ਵਿੱਚ ਬਹੁਤ ਲੰਮੇ ਸਮੇਂ ਤੋਂ ਗਿਰਾਵਟ ਆ ਚੁੱਕੀ ਸੀ, ਅਕਾਲ ਤਖਤ ਨੇ ਆਪਣਾ ਫਰਜ਼ ਸਮਝਦੇ ਹੋਏ ਉਸ ਗਿਰਾਵਟ ਨੂੰ ਉੱਚੀਆਂ ਉਚਾਈਆਂ ਤੇ ਲਿਜਾਣ ਦੀ ਪੂਰੀ ਕੋਸ਼ਿਸ਼ ਕੀਤੀ, ਜਿਹਦਾ ਸਮੁੱਚੇ ਸੰਸਾਰ ਵਿੱਚ ਬਹੁਤ ਸਤਿਕਾਰ ਕੀਤਾ ਗਿਆ। ਉਸ ਸਤਿਕਾਰ ਸਦਕਾ ਉਸ ਵੇਲੇ ਦੇ ਪੰਜ ਜਥੇਦਾਰ ਜੋ ਹਮੇਸ਼ਾ ਲਈ ਸਿੱਖਾਂ ਦੀ ਨਜ਼ਰਾਂ ਵਿੱਚ ਬਹੁਤ ਵੱਡੀ ਜਗ੍ਹਾ ਬਣਾ ਗਏ, ਸਿੱਖਾਂ ਦੇ ਦਿਲਾਂ ਵਿੱਚ ਬਹੁਤ ਵੱਡਾ ਸਥਾਨ ਪ੍ਰਾਪਤ ਕਰਦੇ ਹਨ। ਅਸੀਂ ਦਿਲਾਂ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਜੀ ਆਇਆਂ ਵੀ ਆਖਦੇ ਹਾਂ, ਇਹਨਾਂ ਨੂੰ ਵਧਾਈ ਵੀ ਦਿੰਦੇ ਹਾਂ ਤੇ ਸਤਿਗੁਰੂ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ, ਮਹਾਰਾਜ ਸਾਨੂੰ ਅਜਿਹੇ ਇਨਸਾਨ ਚਾਹੀਦੇ ਹਨ ਜੋ ਆਪਣੀ ਅਣਖ ਦੀ ਖਾਤਰ ਜਾਨ ਦੀ ਬਾਜੀ ਲਾਉਣ ਲਈ ਹਮੇਸ਼ਾ ਤਿਆਰ ਰਹਿਣ।
ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ ਸਾਬਕਾ ਜਥੇਦਾਰ ਗਿਆਨੀ ਸੁਲਤਾਨ ਸਿੰਘ ਜੀ ਪਹੁੰਚੇ ਪਹੁੰਚੇ ਨੇ ਸਪੈਸ਼ਲ ਤੌਰ ਤੇ। ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਭੁਪਿੰਦਰ ਸਿੰਘ ਜੀ, ਜੋ ਸ਼ਹੀਦਾਂ ਗੁਰੂ ਤੋਂ ਗੁਰੂ ਘਰੋਂ ਉੱਥੇ ਆਏ ਸੀ, ਉਹਨਾਂ ਨੂੰ ਇੱਥੇ ਲੈ ਕੇ ਆਏ ਨੇ। ਅਸੀਂ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ, ਅਸੀਂ ਸਾਰੇ ਇੱਦਾਂ ਦੇ ਰਲ ਕੇ ਕੋਈ ਵੀ ਜਥੇਦਾਰ ਆਵੇ, ਆਪਾਂ ਨੂੰ ਸਾਰਿਆਂ ਗੁਰੂ ਘਰ ਲੈ ਕੇ ਆਉਣਾ ਚਾਹੀਦਾ ਹੈ। ਸਾਂਝੇ ਜਥੇਦਾਰ ਨੇ ਆ, ਅਸੀਂ ਸਾਰਿਆਂ ਨੂੰ ਇਹਨਾਂ ਨੂੰ ਆਇਆਂ ਨੂੰ ਜੀ ਆਖਦੇ ਹਾਂ।
ਇਸ ਫੈਸਲੇ ਤੋਂ ਬਾਅਦ ਸਿੰਘ ਸਹਿਬਾਨਾਂ ਨੂੰ ਬਹੁਤ ਵੱਖ-ਵੱਖ ਤਰ੍ਹਾਂ ਦੀਆਂ ਔਖਿਆਈਆਂ ਦਾ ਵੀ ਸਾਹਮਣਾ ਕਰਨਾ ਪਿਆ, ਪਰ ਉਹ ਅਡੋਲ ਉਸ ਫੈਸਲੇ ਤੇ ਖੜੇ ਰਹੇ। ਇਸ ਮੌਕੇ ਸਿੱਖ ਸੰਗਤ ਨੂੰ ਇਕੱਠੇ ਹੋਣ ਦੀ ਅਪੀਲ ਵੀ ਹਰਬੰਸ ਸਿੰਘ ਢਿੱਲੋਂ ਦੇ ਵੱਲੋਂ ਕੀਤੀ ਗਈ।
ਅੱਜ ਜਥੇਦਾਰ ਸਾਹਿਬ ਸੁਲਤਾਨ ਸਿੰਘ ਜੋ ਜਥੇਦਾਰ ਹਨ, ਉਹ ਸਿੱਖ ਕਲਚਰ ਸੁਸਾਇਟੀ ਵਿੱਚ ਪਹੁੰਚੇ ਹਨ। ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ। ਮੈਂ ਤੇ ਇੱਕੋ ਇੱਕ ਬੇਨਤੀ ਕਰਨੀ ਚਾਹੁੰਦਾ ਹਾਂ ਸਾਰੇ ਪੰਜਾਬੀਆਂ ਨੂੰ, ਸਾਰੇ ਸਿੱਖਾਂ ਨੂੰ, ਬਈ ਇਕੱਠੇ ਹੋ ਜਾਓ। ਜੇਕਰ ਇਕੱਠੇ ਨਾ ਹੋਏ ਤੇ ਮੈਂ ਤੇ ਦੇਖਦਾ ਪਿਛਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਉਹਨਾਂ ਨੇ ਭਾਖੜਾ ਡੈਮ ਖੋਲ੍ਹ ਲਿਆ, ਚੰਡੀਗੜ੍ਹ ਖੋਹ ਲਿਆ, ਪੰਜਾਬ ਦੀ ਯੂਨੀਵਰਸਿਟੀ ਖੋਹ ਲਈ, ਸਾਡੇ ਕੋਲ ਛੱਡਣਾ ਕੱਖ ਨਹੀਂ ਉਹਨਾਂ ਨੇ। ਜੇ ਅਸੀਂ ਇਕੱਠੇ ਨਾ ਹੋਏ, ਇਸ ਵੇਲੇ ਟਾਈਮ ਆ ਸਿੱਖਾਂ ਨੂੰ ਇਕੱਠੇ ਹੋਣ ਦਾ।
ਨਾ ਤੇ ਬਾਹਰਲੇ ਲੋਕ ਇਕੱਠੇ ਆ ਤੇ ਨਾ ਹੀ ਪੰਜਾਬ ਦੇ ਵਿੱਚ ਇਕੱਠੇ ਆ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਇਕੱਠੇ ਹੋ ਜਾਓ, ਨਹੀਂ ਤਾਂ ਤੁਹਾਨੂੰ ਇਕੱਲੇ ਇਕੱਲੇ ਨੂੰ ਜਿੱਦਾਂ ਦਿੱਲੀ ਦੇ ਵਿੱਚ ਉੱਨੀ ਸੌ ਚੁਰਾਸੀ ਦੇ ਵਿੱਚ ਵੱਢਿਆ ਸੀ, ਇਸੇ ਤਰ੍ਹਾਂ ਜਿਹੜੀ ਇੰਡੀਅਨ ਗੌਰਮੈਂਟ ਨੇ ਤੁਹਾਨੂੰ ਵੱਢਣਾ। ਇਸ ਕਰਕੇ ਹੱਥ ਜੋੜ ਹੱਥ ਜੋੜ ਕੇ ਬੇਨਤੀ ਆ, ਇਕੱਠੇ ਹੋ ਜਾਓ, ਰਲ ਕੇ ਸਾਰੇ ਪੰਜਾਬ ਵਾਸਤੇ ਹੱਲਾ ਮਾਰੋ।
ਭਾਈ ਗਿਆਨੀ ਸੁਲਤਾਨ ਸਿੰਘ ਜੀ, ਜੋ ਕਿ ਚੜ੍ਹਦੀ ਕਲਾ ਵਾਲੇ ਸਿੰਘ ਹਨ, ਜਿਹੜੇ ਕਿ ਸਿੱਖ ਕੌਮ ਦੇ ਲਈ ਬੜੇ ਵੱਡੇ ਪੱਧਰ ਤੇ ਕੰਮ ਕਰ ਰਹੇ ਹਨ, ਹਰ ਥਾਂ ਤੇ ਸਟੈਂਡ ਲੈਂਦੇ ਹਨ। ਇਹਨਾਂ ਨੂੰ ਅਸੀਂ ਨਿਊਯਾਰਕ ਦੀ ਧਰਤੀ ਤੇ ਜੀ ਆਇਆਂ ਕਹਿੰਦੇ ਹਾਂ। ਨਾਲ ਹੀ ਅਸੀਂ ਧੰਨਵਾਦ ਕਰਦੇ ਹਾਂ ਬਾਬਾ ਭੁਪਿੰਦਰ ਸਿੰਘ ਜੀ ਦਾ, ਜੋ ਕਿ ਹਮੇਸ਼ਾ ਹੀ ਚੜ੍ਹਦੀ ਕਲਾ ਵਾਲੇ ਜਿੰਨੇ ਵੀ ਰਾਗੀ ਢਾਡੀ ਜਥਿਆਂ ਨੂੰ ਲੈ ਕੇ ਆਉਂਦੇ ਨੇ। ਨਾਲ ਹੀ ਸਾਰਿਆਂ ਨੂੰ ਗੁਰੂ ਰਾਮਦਾਸ ਵੈਲਫੇਅਰ ਸੁਸਾਇਟੀ ਹਰਿਆਣਾ ਵੱਲੋਂ ਅਤੇ ਸਿੱਖ ਸੁਸਾਇਟੀ ਵੱਲੋਂ ਤਾਂ ਜੀ ਆਇਆਂ ਨੂੰ ਕਹਿੰਦੇ ਹਾਂ ਜੀ।
ਅੱਜ ਇੱਥੇ ਸਿੱਖ ਕਲਚਰ ਸੁਸਾਇਟੀ 'ਚ ਗੁਰਦੁਆਰਾ ਸਾਹਿਬ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਦੇ ਦਰਸ਼ਨ ਕਰਕੇ, ਗੁਰੂ ਮਹਾਰਾਜ ਦੇ ਦਰਸ਼ਨ ਕਰਕੇ ਧੰਨ ਧੰਨ ਹੋਏ ਆ।
akalidal ਦੇ ਖਿਲਾਫ ਸੁਣਾਏ ਗਏ ਇਤਿਹਾਸਕ ਫੈਸਲਿਆਂ ਨੂੰ ਇੱਕ ਸਾਲ ਦਾ ਸਮਾਂ ਹੋ ਗਿਆ, ਜਿਸ ਤੋਂ ਬਾਅਦ ਬੇਸ਼ੱਕ ਸਿੰਘ ਸਹਿਬਾਨਾਂ ਨੂੰ ਅਹੁਦਿਆਂ ਤੋਂ ਲਾਂਭੇ ਵੀ ਕੀਤਾ ਗਿਆ, ਪਰ ਸਿੰਘ ਸਹਿਬਾਨਾਂ ਦੇ ਵੱਲੋਂ ਸੁਣਾਏ ਗਏ ਇਹਨਾਂ ਫੈਸਲਿਆਂ ਨੂੰ ਇਤਿਹਾਸ ਦੇ ਪੰਨਿਆਂ ਦੇ ਵਿੱਚ ਹਮੇਸ਼ਾ ਹੀ ਯਾਦ ਰੱਖਿਆ ਜਾਵੇਗਾ। ਨਿਊਯਾਰਕ ਤੋਂ ਗਿਲਪ੍ਰਦੀਪ ਦੀ ਰਿਪੋਰਟ, Global Punjabtv.